ਜਲੰਧਰ ਦੇ ਹਾਤ ਦੇ ਵਿੱਚ ਨਕੌਦਰ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਪੇੜ ਹੋਈ ਹੈ ਤੇ ਇਸ ਦੌਰਾਨ ਇੱਕ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੇ ਜਦ ਕਿ ਉਸ ਦਾ ਦੂਜਾ ਸਾਥੀ ਜਿਹੜਾ ਉਸ ਦੀ ਲੱਤ ਟੁੱਟ ਗਈ ਹੈ ਤਾਂ ਇਸ ਮੁੱਠਪੇੜ ਦੇ ਦੌਰਾਨ ਪੁਲਿਸ ਦੇ ਵੱਲੋਂ ਦੋ ਬਦਮਾਸ਼ਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਨਕੌਦਰ ਪੁਲਿਸ ਨੂਰ ਮਹਿਲ ਇਲਾਕੇ ਦੇ ਵਿੱਚ ਨਾਕਾਬੰਦੀ ਦੌਰਾਨ ਮੌਜੂਦ ਸੀ ਤੇ ਪੁਲਿਸ ਨੇ ਵੇਖਿਆ ਕਿ ਬਿਨਾ ਨੰਬਰੀ ਬਾਈਕ ਸਵਾਰ ਦੋ ਬਦਮਾਸ਼ ਭੱਜਣ ਲੱਗਦੇ ਨੇ ਤਾਂ ਇਸ ਦੇ ਦਰਮਿਆਨ ਉਹਨਾਂ ਨੂੰ ਰੋਕ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਦੋਵਾਂ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਰੇ ਗੋਪਾਲਸ ਨੇ ਜਵਾਬੀ ਕਾਰਵਾਈ ਕੀਤੀ ਹੈ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਦੋਂ ਪੁਲਿਸ ਦੇ ਬਲੂ ਜਵਾਬੀ ਕਾਰਵਾਈ ਚ ਫਾਇਰਿੰਗ ਕੀਤੀ ਗਈ ਹੈ ਤਾਂ ਇੱਕ ਗੋਲੀ ਲੁਧਿਆਣਾ ਦੇ ਰਹਿਣ ਵਾਲੇ ਅੰਕਿਤ ਦੇ ਲੱਤ ਦੇ ਵਿੱਚ ਲੱਗਦੀ ਹੈ ਤੇ ਉਸ ਦਾ ਸਾਥੀ ਹਰਿੰਦਰ ਜਿਹੜਾ ਉਹ ਨੀਚੇ ਡਿੱਗਦਾ ਤੇ ਜ਼ਖਮੀ ਹੋ ਜਾਂਦਾ ਉਸਦੀ ਲੱਤ ਟੁੱਟ ਗਈ ਫਿਲਹਾਲ ਦੋਵੇਂ ਬਦਬਾਸ਼ ਪੁਲਿਸ ਨੇ ਹਿਰਾਸਤ ਚ ਲੈ ਲਏ ਤੇ ਹਸਪਤਾਲ ਦਾਖਲ ਕਰਵਾ ਦਿੱਤੇ ਗਏ ਨੇ ਉਹਦੇ ਕੋਲੋਂ ਇੱਕ ਪਿਸਤੌਲ ਤੇ ਤਿੰਨ ਰੋਂਦ ਵੀ ਬਰਾਮਦ ਕੀਤੇ ਗਏ ਨੇ ਸਾਡੇ 16 ਜਨਵਰੀ ਦੀ ਤੇ 17 ਜਨਵਰੀ ਦੀ ਇੰਟਰਵਿਨਿੰਗ ਨਾਈਟ ਦੇ ਵਿੱਚ ਜਿਹੜੀ ਹੈਗੀ ਐ ਇੱਕ ਬਖਸ਼ੀ ਟਰੈਵਲਰਜ਼ ਨਕੋਦਰ ਉੱਥੇ ਫਾਇਰਿੰਗ ਹੋਈ ਸੀ ਜਿਸ ਨੂੰ ਪਹਿਲਾਂ 11 11 25 ਨੂੰ ਮਨੀਸ਼ ਬਖਸ਼ੀ ਨੂੰ ਇੱਕ ਕਾਲ ਆਉਂਦੀ ਐ ਫੌਰਨ ਦੇ ਨੰਬਰ ਤੋਂ ਵਟਸਐਪ ਕਾਲ ਸੀ ਜਿਹਦੇ ਵਿੱਚ ਉਹ ਤੋਂ ਫਰੋਤੀ ਦੀ ਮੰਗ ਕੀਤੀ ਗਈ ਉਸ ਤੋਂ ਐਸੀ ਐਫ ਆਈ ਆਰ ਦਰਜ ਕਰਕੇ ਤਫਤੀਸ਼ ਆਪਣੀ ਸ਼ੁਰੂ ਕੀਤੀ ਗਈ ਸੀ ਉਸ ਤੋਂ ਬਾਅਦ ਇੱਕ 16 ਜਨਵਰੀ ਤੇ 17 ਜਨਵਰੀ ਦੀ ਜਿਹੜੀ ਹੈਗੀ ਆ ਉਹਦੇ ਇੰਟਰਵੈਨਿੰਗ ਨਾਈਟ ਨੂੰ ਫਾਇਰਿੰਗ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਜਿਹੜਾ ਹੈਗਾ 13 ਨੰਬਰ ਮਕਦਮਾ ਸਿਟੀ ਨਕੋਦਰ ਦੇ ਵਿੱਚ ਦਰਜ ਕੀਤਾ ਗਿਆ ਸੀ ਜਿਹਦੇ ਵਿੱਚ ਜਿਹੜੇ ਦੋਸ਼ੀ ਨੇ ਤਿੰਨ ਦੋਸ਼ੀ ਉਹਦੇ ਵਿੱਚ ਡਿਟੈਕਟ ਹੋਈ ਸੀ ਜਿਹੜੇ ਆ ਕੇ ਫਾਇਰਿੰਗ ਕਰਦੇ ਸੀ ਐਂਡ 8 9 ਜਿਹੜੇ ਰਾਉਂਡਸ ਉਹਦੇ ਉੱਤੇ ਫਾਇਰ ਕੀਤੇ ਗਏ ਸੀ ਜਿਸ ਨੂੰ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਸਿਟੀ ਨਕੋਦਰ ਦੋ ਟੀਮਸ ਸਾਡੇ ਡੀਐਸਪੀ ਜੇ ਨਕੋਦਰ ਮਿਸਟਰ ਅੰਕਾਰ ਬਰਾੜ ਸਾਡੇ ਡੀਐਸਪੀ ਇਨਵੈਸਟੀਗੇਸ਼ਨ ਮਿਸਟਰ ਇੰਦਰਜੀਤ ਸਿੰਘ ਸੈਣੀ ਇਨਸਪੈਕਟਰ ਸੀਆਈਏ ਇਨਸਪੈਕਟਰ ਪੁਸ਼ਪ ਬਾਲੀ ਸੀਆਈਏ ਇਨਚਾਰਜ ਐਂਡ ਸਾਡੇ ਸੀਆਈ ਇਨਸਪੈਕਟਰ ਹਰਮਿੰਦਰ ਸਾਹਿਬ ਇਨਸਪੈਕਟਰ ਹਰਮਿੰਦਰ ਸਿੰਘ ਤੇ ਸਾਡੇ ਐਸਐਚਓ ਦਲਬਾਗ ਸਿੰਘ ਸਬੰਸਪੈਕਟਰ ਸਾਡੇ ਜਿਹੜੇ ਸਦਰ ਦੇ ਹੈਗੇ ਆ ਇਸ ਤੋਂ ਇਲਾਵਾ ਸਾਡੇ ਏਜੀਟੀਐਫ ਦੀਆਂ ਟੀਮਸ ਸਾਡੇ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਦੀਆਂ ਜਿਹੜੀਆਂ ਟੀਮਸ ਨੇ ਉਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੀ ਦੇਸ਼ਾ ਨਿਰਦੇਸ਼ ਦੇ ਵਿੱਚ ਸਾਡੇ ਨਾਲ ਅਟੈਚ ਕੀਤੀਆਂ ਗਈਆਂ ਸੀ ਜਿਹੜਾ ਇਹ ਆਪਰੇਸ਼ਨ ਸਾਂਝੇ ਤੌਰ ਦੇ ਉੱਤੇ ਅਸੀਂ ਜਿਹੜਾ ਇਹਨੂੰ ਡਿਟੈਕਟ ਕਰ ਰਹੇ ਸੀ ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡੀ ਪੁਲਿਸ ਟੀਮ ਜਿਹਦੇ ਵਿੱਚ ਸਾਣ ਆਪਣੇ ਸਬੰਸਪੈਕਟਰ ਹਰਮਿੰਦਰ ਸਿੰਘ ਐਸਐਚਓ ਸਿਟੀ ਨਕੋਦਰ ਤੇ ਇਹਨਾਂ ਦੇ ਨਾਲ ਹੈਡ ਕਨਸਟੇਬਲ ਕੁਲਦੀਪ ਸਿੰਘ ਤੇ ਇਹਨਾਂ ਦੇ ਨਾਲ ਇੱਕ ਰੂਪ ਸਿੰਘ ਸੰਤੋਖ ਸਿੰਘ ਸਾਡੀ ਜਿਹੜੀ ਇਹ ਸਾਰੀ ਟੀਮ ਹੈਗੀ ਸੀ ਇਹ ਕੁਲਵੀਰ ਸਿੰਘ ਇਹ ਸਾਰੇ ਜਿਹੜੇ ਇਸ ਏਰੀਆ ਦੇ ਵਿੱਚ ਅੱਜ ਇਹਨਾਂ ਨੇ ਕੁਲ ਸੀਕ੍ਰੀਟ ਇਨਫੋਰਮੇਸ਼ਨ ਸੀ ਕਿ ਜਿਹੜੇ ਦੋਸ਼ੀਆਂ ਨੇ ਇਹ ਬਖਸ਼ੀ ਟਰੈਵਲਰ ਦੇ ਉੱਪਰ ਫਾਇਰਿੰਗ 16 ਤਰੀਕ ਨੂੰ 16 ਜਨਵਰੀ ਨੂੰ ਕੀਤੀ ਸੀ ਉਹ ਇਸ ਏਰੀਆ ਦੇ ਵਿੱਚ ਅੱਜ ਮਾਰਨਿੰਗ ਸਮੇਤ ਹਥਿਆਰਾਂ ਦੇ ਸਮੇਤ ਜਿਹੜੇ ਹੈਗੇ ਨੇ ਏਰੀਆ ਦੇ ਵਿੱਚ ਐਕਟਿਵ ਨੇ ਇਹ ਅੱਜ ਦੁਬਾਰਾ ਫਾਇਰਿੰਗ ਕਰਨ ਵਾਸਤੇ ਇਸ ਏਰੀਆ ਦੇ ਵਿੱਚ ਆਏ ਹੋਏ ਨੇ ਤਾਂ ਜਿਸ ਦੇ ਉੱਤੇ ਜਿਹੜੀ ਹੈਗੀ ਸਾਰੀ ਇਨਫੋਰਮੇਸ਼ਨ ਨੂੰ ਸਾਡੇ ਡੀਐਸਪੀ ਹੰਕਾਰ ਬਰਾੜ ਤੇ ਡੀਐਸਪੀ ਅਨਰਜੀਤ ਸਹਣੀ ਇਹਨਾਂ ਵੱਲੋਂ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਜਿਹੜੀ ਹੈਗੀ ਆ ਨਾਕਾਬੰਦੀ ਕੀਤੀ ਗਈ ਐਂਡ ਜਿਹੜੀ ਏਰੀਆ ਦੇ ਵਿੱਚ ਸਾਰੇ ਏਰੀਆ ਨੂੰ ਐਮਬੁਸ਼ ਕੀਤਾ ਗਿਆ ਤਾਂ ਇਹਦੇ ਵਿੱਚ ਜਿਹੜੀ ਇਹ ਦੋ ਜਿਹੜੇ ਸ਼ੱਕੀ ਨੌਜਵਾਨ ਜਦੋਂ ਸਾਨੂੰ ਆਉਂਦੇ ਨਜ਼ਰ ਆਏ ਤਾਂ ਉਹਨਾਂ ਦੇ ਉਹਨਾਂ ਨੂੰ ਰੋਕਣ ਵਾਸਤੇ ਜਦੋਂ ਪੁਲਿਸ ਪਾਰਟੀ ਨੇ ਕੋਸ਼ਿਸ਼ ਕੀਤੀ ਤਾਂ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ ਤਾਂ ਜਿਸ ਪਛਾਣ ਹੋਈ ਜੀ ਜਦੋਂ ਫਾਇਰਿੰਗ ਕੀਤੀ ਗਈ ਤਾਂ ਪੁਲਿਸ ਪਾਰਟੀ ਨੇ ਆਪਣੇ ਜਿਹੜੀ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਹੈਗੀ ਗੋਲੀ ਚਲਾਈ ਤਾਂ ਜਿਹਦੇ ਵਿੱਚੋਂ ਇੱਕ ਜਿਹੜਾ ਅੰਕਿਤ ਨਾਮ ਦਾ ਲੜਕਾ ਹੈਗਾ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਇੰਜਰਡ ਹੋਇਆ ਐਂਡ ਇੱਕ ਜਿਹੜਾ ਹਰਿੰਦਰ ਨਾਮ ਦਾ ਇੱਕ ਮੁੰਡਾ ਆਇਡੈਂਟੀਫਾਈ ਹੋਇਆ ਉਹਦੀ ਜਿਹੜੀ ਹੈ ਲੱਤ ਮੋਟਰਸਾਈਕਲ ਦੇ ਵਿੱਚ ਜਿਹੜੀ ਹੈਗੀ ਵੱਸ ਕੇ ਉਹਦੀ ਟਾਇਰ ਦੇ ਉਹਦੇ ਵਿੱਚ ਆ ਗਏ ਤੇ ਉਹਦੀ ਲੱਤ ਜਿਹੜੀ ਐ ਫ੍ਰੈਕਚਰ ਹੋਈ ਐ ਤਾਂ ਇਹ ਦੋਨੇ ਜਣਿਆਂ ਨੂੰ ਰਾਉਂਡ ਅਪ ਕਰ ਲਿਆ ਗਿਆ ਐਂਡ ਇਹਨਾਂ ਤੋਂ ਇੱਕ ਪਿਸਟਲ ਜਿਹੜਾ ਹੈਗਾ ਤੇ ਪਲੱਸ ਲਾਈਵ ਕਾਟਿਜ ਜਿਹੜੇ ਨੇ ਤੇ ਮੋਟਰਸਾਈਕਲ ਜਿਹੜਾ ਹੈਗਾ ਸੀ ਬਿਨਾ ਨੰਬਰੀ ਹੋ ਰਿਕਵਰ ਕੀਤਾ ਤਾਂ ਇਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ ਇਹਨਾਂ ਤੋਂ ਅਗਲੀ ਜਿਹੜੀ ਹੈਗੀ ਆ ਇਹਨਾਂ ਦੀ ਮਜੀਦ ਪੁੱਛਗਿੱਛ ਜਿਹੜੀ ਹੈਗੀ ਆ ਜਦੋਂ ਇਹ ਡਿਸਚਾਰਜ ਹੁੰਦੇ ਨੇ ਉਸ ਤੋਂ ਬਾਅਦ ਕੀਤੀ ਜਾਏਗੀ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਇਹ ਹੁਣ ਅਸੀਂ ਇਹਨਾਂ ਦੀ ਜੜੀ ਹੈਗੀ ਡੀਪਲੀ ਪੁੱਛਗਿਸ਼ ਕਰਨੀ ਹੈਗੀ ਹਾਲੇ ਕਿਉਂਕਿ ਇਹਨਾਂ ਨੂੰ ਹਸਪੀਟਲਾਈਜ਼ ਵਾਲੇ ਕੀਤਾ ਗਿਆ ਤਾਂ ਡਿਟੇਲ ਦੇ ਵਿੱਚ ਜਿਹੜੀ ਪੁੱਛਗਿਸ਼ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਵੇ ਇਹਨਾਂ ਨੇ ਪਹਿਲਾਂ ਵੀ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਹਾਲੇ ਡਿਟੇਲ ਪੁੱਛਗਿਸ਼ ਕਰਨੀ ਹੈਗੀ ਸਰ ਕਿੱਥੇ ਦੇ ਰਹਿਣ ਵਾਲੇ ਹੈਗੇ ਇਹ ਇਹਨਾਂ ਨੇ ਲੁਧਿਆਣੇ ਦੇ ਰਹਿਣ ਵਾਲੇ ਆ ਜੋਦੇਵਾਲ ਬਸਤੀ ਦਾ ਕਹੇਗਾ ਕਪਨੀਤਨਗਰ ਦਾ ਹੈ ਸਰ ਇਹਨਾਂ ਦਾ ਕੋਈ ਚਿਹਰਾ ਤੀਜਾ ਸਾਥੀ ਸੀ ਜਿਹੜੇ ਇਹਨਾਂ ਦੇ ਨਤੀਜੇ ਸਾਥੇ ਬਾਰੇ ਵੀ ਜਿਹੜੀ ਹੈਗੀ ਥੋੜਾ ਬਹੁਤ ਆਲੇ ਪਤਾ ਕੀਤਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਦੋਂ ਅਸੀਂ ਇਹਨਾਂ ਦੀ ਰੈਸਟ ਪਾਵਾਂਗੇ ਤਸੱਬਰ ਕਰਾਂਗੇ ਉਦੋਂ ਪੁਲਿਸ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਕੇ ਫਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹਲੇ ਸਾਂਝੀ ਨਹੀਂ ਕਰਾਂਗੇ ਜਿਸ ਤਰ੍ਹਾਂ ਸਾਡੀ ਤਫ਼ਤੀਸ਼ ਦੇ ਵਿੱਚ ਕੋਈ ਜਿਹੜਾ ਫਰਕ ਪਵੇ ਕੋਈ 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 ਕਿੱਥੇ ਦਾ ਜਿਹੜਾ ਪੱਕਾ ਗੀਵਾਉਣ ਵਾਲਾ ਜਿਹੜਾ ਇਹਨਾਂ ਦੀ ਦਿੱਤੀ ਹੈ ਨਹੀਂ ਉਹ ਤੁਹਾਨੂੰ ਸਾਰਾ ਡਿਸਕਲੋਜ਼ ਜਿਹੜਾ ਲੈਟਰ ਆਉਣ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਉੱਤੇ ਜਿਹੜੀ ਇਨਫੋਰਮੇਸ਼ਨ ਡਰਾਈਵ ਕਰਕੇ ਤੁਹਾਨੂੰ ਅਪਡੇਟ